ਨਾਲ ਆਪ ਜੀ ਨੇ ਸਮਝਣਾ ਹੈ। ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਬਾਹਰ ਦੇ ਚਾਨਣੇ ਦੀ ਗੱਲ ਕੀਤੀ ਕਿ ਬਾਹਰ ਤੇ ਬਹੁਤ ਚਾਨਣਾ ਹੈ। ਕਿੰਨਾ ਚਾਨਣਾ ਹੈ? ਗੁਰੂ ਅੰਗਦ ਸਾਹਿਬ ਜੀ ਕਹਿੰਦੇ, ਜੇ ਸੋ ਚੰਦਾ ਉਗਵਹਿ, ਸੂਰਜ ਚੜ੍ਹੇ ਹਜ਼ਾਰ, ਸੈਂਕੜੇ ਹੀ ਚੰਦਰਮਾ ਅਤੇ ਹਜ਼ਾਰਾਂ ਹੀ ਸੂਰਜ ਪ੍ਰਕਾਸ਼ਵਾਨ ਹੋ ਜਾਣ। ਹੁਣ ਦੇਖੋ, ਇੱਕ ਸੂਰਜ ਹੈ, ਧਰਤੀ ਦੇ ਕਿਹੜੇ-ਕਿਹੜੇ ਕੋਨੇ, ਕਿਹੜੇ-ਕਿਹੜੇ ਦੇਸ਼, ਮੁਲਕਾਂ, ਹਿੱਸਿਆਂ ਵਿੱਚ ਰੋਸ਼ਨੀ ਕੀਤੀ ਹੈ, ਚਾਨਣਾ ਕੀਤਾ ਹੈ, ਤੇਜ ਪ੍ਰਤਾਪ ਹੈ। ਤੇ ਜੇ ਸੂਰਜ ਹਜ਼ਾਰਾਂ ਹੋ ਜਾਣ, ਕਿੰਨੀ ਰੋਸ਼ਨੀ ਹੋ ਜਾਏਗੀ। ਇੱਕ ਐਗਜ਼ਾਮਪਲ ਤੌਰ ਦੇ ਉੱਤੇ ਸਤਿਗੁਰ ਨੇ ਬਚਨ ਸਾਂਝਾ ਕੀਤਾ ਹੈ। ਇੱਕ ਚਾਨਣੀ ਰਾਤ ਨੇ ਕਿੰਨਾ ਸੋਹਣਾ ਚੰਦਰਮਾ ਨੇ, ਚੰਨ ਨੇ ਦ੍ਰਿਸ਼ ਦਿਖਾ ਦਿੱਤਾ। ਤੇ ਜੇ 100 ਚੰਦ ਹੋ ਜਾਣ, ਇਹ ਤੇ ਰਾਤ ਨੂੰ ਵੀ ਬੜੀ ਰੋਸ਼ਨੀ ਹੋ ਜਾਵੇਗੀ। ਪਰ ਗੁਰੂ ਅੰਗਦ ਸਾਹਿਬ ਜੀ ਦੇ ਇੱਥੇ ਵਿਚਾਰ ਦਾ, ਕਹਿਣ ਦਾ ਅਰਥ ਇਹ ਹੈ ਵੀ ਬਾਹਰ ਚਾਨਣਾ ਬਹੁਤ ਹੋ ਜਾਵੇ ਤੇ ਬਹੁਤ ਚਾਨਣਾ ਹੈ, ਇੱਥੇ ਚਾਨਣ ਹੁੰਦਿਆਂ ਇੰਨਾ ਜ਼ਿਆਦਾ ਚਾਨਣਾ ਹੈ, ਪਰ ਅਹਿਮ ਗੱਲ ਕੀ ਹੈ? ਗੁਰ ਬਿਨ ਘੋਰ ਅੰਧਾਰ। ਗੁਰੂ ਦੇ ਗਿਆਨ ਤੋਂ ਬਿਨਾਂ ਅੰਦਰ ਹਨੇਰਾ ਹਨੇਰਾ ਹੀ ਰਹਿਣਾ ਹੈ, ਕਿਉਂਕਿ ਬਾਹਰ ਦੇ ਚਾਨਣੇ ਦਾ ਅੰਦਰ ਦੀ ਅਗਿਆਨਤਾ ਦੇ ਨਾਲ ਕੋਈ ਮੈਚ ਨਹੀਂ ਹੈ, ਕੋਈ ਮਿਲਾਪ ਨਹੀਂ ਹੈ। ਅਗਿਆਨੀ ਅਸੀਂ ਅੰਦਰੋਂ ਆ ਤੇ ਚਾਨਣਾ ਬਾਹਰ ਹੋਵੇ, ਬਾਹਰ ਤੇ ਚਾਨਣਾ ਬਹੁਤ ਹੋ ਗਿਆ, ਬਹੁਤ ਕਰ ਰਹੇ ਹਾਂ, ਅਜੋਕੇ ਸਮੇਂ ਦੀ ਸਹੂਲਤਾਂ, ਸਾਧਨ ਹੋਰ ਨੇ, ਪਰ ਇਹਦਾ ਅਰਥ ਇਹ ਥੋੜ੍ਹਾ ਵੀ ਅਸੀਂ ਅੰਦਰੋਂ ਵੀ ਚਾਨਣ ਵਾਲੇ ਹੋ ਗਏ, ਅੰਦਰੋਂ ਵੀ ਸਾਡਾ ਦਿਮਾਗ ਰੋਸ਼ਨ ਹੋ ਗਿਆ। ਪਰ ਜੇ ਅਸੀਂ ਗੁਰੂ ਨਾਲ ਹੀ ਨਹੀਂ ਜੁੜੇ, ਬਾਹਰ ਚਾਨਣਾ ਬਹੁਤ ਹੋ ਜਾਏਗਾ, ਪਰ ਗੁਰੂ ਦੇ ਗਿਆਨ ਤੋਂ ਬਿਨਾਂ ਅਸੀਂ ਅੰਨ੍ਹੇ ਹਾਂ, ਅਗਿਆਨੀ ਹਾਂ। ਗੁਰ ਬਿਨ ਘੋਰ ਅੰਧਾਰ। ਭੱਟ ਸਾਹਿਬਾਨਾਂ ਨੇ ਬੜਾ ਸੋਹਣਾ ਜ਼ਿਕਰ ਕੀਤਾ। ਉਹ ਕਹਿੰਦੇ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ, ਗੁਰ ਕਰ ਸ਼ਬਦ ਸਪੁੰਨ, ਅਗਨ ਕਟੈ ਸਭ ਤੇਰੇ। ਗੁਰ ਨੈਣ ਬੈਣ ਗੁਰ ਗੁਰ ਕਰੋ, ਗੁਰ ਸਤ ਕਬ ਨੱਲੇ ਕਹੈ, ਜਿਨ ਗੁਰੂ ਨਾ ਦੇਖਿਓ।
ਨਾ ਕੀਓ ਤੇ ਅਕਿਅਥ ਸੰਸਾਰ ਮੈਂ। ਸਾਡੀ ਨੈਣਾਂ ਵਿੱਚ ਗੁਰੂ ਵਾਲੀ ਦ੍ਰਿਸ਼ਟੀ, ਸਾਡੇ ਬਚਨਾਂ ਵਿੱਚ, ਸ਼ਬਦਾਂ ਵਿੱਚ, ਬੋਲਾਂ ਵਿੱਚ ਗੁਰੂ ਵਰਗੀ ਸੋਚ ਦਿਸਣੀ ਚਾਹੀਦੀ ਹੈ। ਤਾਂ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਗੁਰੂ ਦੇ ਧਾਰਨੀ ਹਾਂ। ਤਾਂ ਅਸੀਂ ਕਹਿ ਸਕਦੇ ਹਾਂ ਨਾ, ਜੇ ਸਾਡੀ ਸੋਚ ਵਿੱਚ, ਸਾਡੇ ਖਿਆਲਾਤ ਵਿੱਚ, ਸਾਡੀ ਸ਼ਬਦਾਵਲੀ ਵਿੱਚ, ਸਾਡੀ ਬਿਰਤੀ ਵਿੱਚ ਗੁਰੂ ਦੇ ਸ਼ਬਦ ਦਾ ਰੋਸ਼ਨ ਹੈ, ਗੁਰੂ ਦੇ ਸ਼ਬਦ ਦੀ ਰੋਸ਼ਨੀ ਹੈ, ਚਾਨਣ ਹੈ, ਤਾਂ ਤੇ ਅਸੀਂ ਕਹਿ ਸਕਦੇ ਹਾਂ। ਤਾਂ ਕਰਕੇ ਗੁਰੂ ਜੀ ਕਹਿੰਦੇ ਬਾਹਰ ਤੇ ਬਹੁਤ ਚਾਨਣਾ ਹੈ, ਇਹ ਨਾ ਹੋਵੇ ਵੀ ਅਸੀਂ ਅੰਦਰੋਂ ਅੰਨ੍ਹੇ ਰਹਿ ਜਾਈਏ, ਅੰਦਰੋਂ ਅਸੀਂ ਅਗਿਆਨੀ ਹੋ ਜਾਈਏ। ਇੱਕ ਗੁਰੂ ਨਾਨਕ ਸਾਹਿਬ ਜੀ ਦਾ ਸੂਹੀ ਕੀ ਵਾਰ ਦੇ ਵਿੱਚ ਸ਼ਬਦ ਬਹੁਤ ਪਿਆਰਾ ਹੈ। ਆਪਾਂ ਗੱਲ ਕਰ ਰਹੇ ਹਾਂ ਵੀ ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰੇ ਤੇ ਚਾਨਣ ਹੁੰਦੇ ਆ, ਗੁਰ ਬਿਨ ਘੋਰ ਅੰਧਾਰ। ਉੱਥੇ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਆਉਂਦਾ ਹੈ ਜੀ। ਕਈ ਵਾਰ ਆਪਾਂ ਸਤਿਗੁਰ ਦੀ ਬਾਣੀ ਦਾ ਮੁੱਖ ਵਾਕ ਵੀ ਸ਼ਰਵਣ ਕਰਦੇ ਹਾਂ। ਦੋਏ ਦੀਵੇ 14 ਹਟ ਨਾਲੇ, ਜੇਤੇ ਜੀ ਤੇਤੇ ਵਣਜਾਰੇ। ਇਹ ਪਹਿਲਾ ਸ਼ਲੋਕ ਹੈ ਤੇ ਦੂਜਾ ਸ਼ਲੋਕ ਨਾਲ ਹੀ ਆਉਂਦਾ ਹੈ ਗੁਰੂ ਨਾਨਕ ਸਾਹਿਬ ਜੀ ਦਾ ਮਹਿਲਾ ਪਹਿਲਾ। ਮਹਾਰਾਜ ਕਹਿੰਦੇ ਰਾਤੀ ਹੋਵੇ ਕਾਲੀਆਂ ਸੁਪੇਦਾ ਸੇ ਬੰਨ। ਬੜਾ ਕੀਮਤੀ ਬਚਨ ਹੈ ਵੀ ਜਦੋਂ ਰਾਤ ਹੋ ਜਾਂਦੀ ਹੈ, ਹਨੇਰਾ ਪੈ ਜਾਂਦਾ ਹੈ, ਸਾਰੇ ਪਾਸੇ ਹਨੇਰਾ ਛਾ ਗਿਆ, ਪਰ ਇਹਦਾ ਅਰਥ ਇਹ ਥੋੜਾ ਹੋਇਆ ਕਿ ਜਿਹੜੀਆਂ ਚਿੱਟੀਆਂ ਵਸਤੂਆਂ ਨੇ, ਚਿੱਟੇ ਕੱਪੜੇ ਨੇ, ਚਿੱਟੀਆਂ ਚੀਜ਼ਾਂ ਨੇ, ਉਹ ਵੀ ਕਾਲੀ ਹੋ ਗਈਆਂ। ਉਹਨਾਂ ਵਸਤੂਆਂ ਦੇ ਉੱਤੇ, ਉਹਨਾਂ ਚੀਜ਼ਾਂ ਦੇ ਉੱਤੇ, ਚਿੱਟੇ ਵਸਤਰਾਂ ਕੱਪੜਿਆਂ ਦੇ ਉੱਤੇ ਰਾਤ ਦਾ ਪ੍ਰਭਾਵ ਥੋੜਾ ਪਿਆ, ਉਹ ਤੇ ਰਾਤ ਕਾਲੀ ਹੋਈ ਹੈ, ਕੱਪੜੇ ਵਸਤੂਆਂ ਚੀਜ਼ਾਂ ਥੋੜੀ ਕਾਲੀ ਹੋਈਆਂ ਨੇ। ਰਾਤੀ ਹੋਵੇ ਕਾਰੀਆਂ ਪਰ ਸੁਪੇਦਾ ਸੇ ਬੰਨ, ਚਿੱਟੇ ਕੱਪੜੇ ਚਿੱਟੇ ਹੀ ਰਹਿੰਦੇ। ਦੂਜੀ ਪੱਖ ਦੀ ਗੱਲ ਕੀਤੀ, ਦੇਹ ਬੱਗਾ ਤਪੈ ਘਣਾ। ਦਿਨ ਚੜ੍ਹਦਾ ਹੈ, ਸੂਰਜ ਦੀ ਤਪਸ਼ ਰੋਸ਼ਨੀ ਹੁੰਦੀ ਹੈ। ਇਹਦਾ ਮਤਲਬ ਇਹ ਥੋੜਾ ਕਿ ਬਾਹਰ ਚਿੱਟਾ ਚਾਨਣਾ ਹੈ, ਸੂਰਜ ਚੜ੍ਹ ਗਿਆ, ਰੋਸ਼ਨੀ ਆ ਗਈ ਤੇ ਕਾਲੀਆਂ ਚੀਜ਼ਾਂ ਵੀ ਚਿੱਟੀਆਂ ਹੋ ਜਾਣਗੀਆਂ, ਇਹ ਥੋੜਾ ਹੋ ਸਕਦਾ। ਕਾਲੇ ਕੱਪੜੇ ਪਾਏ ਹੋਏ ਨੇ, ਕੋਈ ਵਸਤੂ ਕਾਲੀ ਹੈ, ਦਿਨ ਦੇ ਵਿੱਚੋਂ ਚਿੱਟੀ ਥੋੜਾ ਹੋ ਜਾਂਦੀ ਹੈ। ਦੋ ਗੱਲਾਂ ਕੀਤੀਆਂ ਨੇ ਨਾ ਜੀ, ਇਹ ਐਗਜ਼ਾਮਪਲ ਦਿੱਤੀ ਹੈ ਗੁਰੂ ਨਾਨਕ ਸਾਹਿਬ ਜੀ ਨੇ, ਇਹ ਉਦਾਹਰਨ ਦਿੱਤੀ ਹੈ ਵੀ ਰਾਤ ਨੂੰ ਚਿੱਟੀਆਂ ਚੀਜ਼ਾਂ ਚਿੱਟੀਆਂ ਹੀ ਰਹਿੰਦੀਆਂ ਹਨ, ਦਿਨ ਦੇ ਵਿੱਚ ਕਾਲੀਆਂ ਚੀਜ਼ਾਂ ਕਾਲੀਆਂ ਹੀ ਰਹਿੰਦੀਆਂ ਹਨ।
ਰਾਤੀ ਹੋਵੇ ਕਾਰੀਆਂ ਸੁਪੇਦਾ ਸੇ ਵੰਨ, ਦੇਹ ਬੱਗਾ ਤਪੈ ਘਣਾ ਕਾਲਿਆਂ ਕਾਲੇ ਵੰਨ। ਅੰਧੇ ਅਕਲੀ ਬਾਹਰੇ ਮੂਰਖ ਅੰਧ ਗਿਆਨ, ਨਾਨਕ ਨਦਰੀ ਬਾਹਰੇ ਕਬੇ ਨਾ ਪਾਵੇ ਮਾਨ। ਉਦਾਹਰਨਾਂ ਦੇ ਕੇ ਮਨੁੱਖ ਦੀ ਗੱਲ ਕੀਤੀ ਕਿ ਬੰਦਿਆ, ਇਹ ਨਾ ਹੋਵੇ ਵੀ ਇੰਨੇ ਗਿਆਨ ਦੇ ਪ੍ਰਕਾਸ਼ ਦੇ ਵਿੱਚ ਤੇਰਾ ਦਿਲ ਕਾਲੇ ਦਾ ਕਾਲਾ ਰਹਿ ਜਾਵੇ। ਧਾਰਮਿਕ ਸਥਾਨਾਂ ਦੀ ਘਾਟ ਨਹੀਂ, ਧਾਰਮਿਕ ਗ੍ਰੰਥਾਂ ਦੀ ਘਾਟ ਨਹੀਂ, ਧਾਰਮਿਕ ਲੋਕਾਂ ਦੀ ਘਾਟ ਨਹੀਂ, ਸਗੋਂ ਸਾਡੇ ਦੇਸ਼ ਵਿੱਚ ਤੇ ਧਰਮ ਬਹੁਤ ਪਾਇਆ ਗਿਆ, ਧਰਮ ਦਾ ਨਾਮ ਬਹੁਤ ਹੈ, ਧਾਰਮਿਕ ਤੀਰਥ, ਧਾਰਮਿਕ ਸਥਾਨ, ਧਾਰਮਿਕ ਲੋਕ, ਧਾਰਮਿਕ ਗ੍ਰੰਥ। ਦੇਹ ਬੱਗਾ ਤਪੈ ਘਣਾ, ਪਰ ਮਨ ਧਾਰਮਿਕ ਹੋਇਆ ਹੈ, ਮਨ ਗਿਆਨਵਾਨ ਹੋਇਆ, ਮਨ ਕਾਲੇ ਦਾ ਕਾਲਾ। ਡਕੈਤੀਆਂ, ਚੋਰੀਆਂ, ਕਤਲ, ਖੂਨ ਖਰਾਬਾ, ਧੱਕੇਸ਼ਾਹੀ, ਗੁੰਡਾਗਰਦੀ, ਇਹ ਤੇ ਅਗਿਆਨਤਾ ਦੀ ਨਿਸ਼ਾਨੀ ਹੈ ਨਾ ਵੀ ਬਾਹਰ ਤੇ ਬਹੁਤ ਚਾਨਣਾ ਹੋ ਗਿਆ। ਗੁਰੂ ਅੰਗਦ ਸਾਹਿਬ ਜੀ ਦਾ ਜਿਹੜਾ ਸ਼ਲੋਕ ਹੈ ਨਾ ਪਿਆਰ ਵਾਲਿਓ, ਇਹ ਸਤਿਗੁਰੂ ਜੀ ਦਾ ਸ਼ਲੋਕ ਬਾਹਰ ਦੇ ਚਾਨਣੇ ਦੀ ਜਿਹੜੀ ਗੱਲ ਹੋ ਰਹੀ ਹੈ, ਇਹ ਬਾਹਰੋਂ ਸੋਹਣਾ ਜਾਂ ਖੂਬਸੂਰਤ ਜਾਂ ਧਾਰਮਿਕ ਦਿਸਣ ਦੀ ਗੱਲ ਹੋ ਰਹੀ ਵੀ ਬਾਹਰ ਦਿਸੇ ਚਾਨਣਾ, ਇੱਥੇ ਚਾਨਣ ਹੁੰਦੇ ਆ। ਬਾਬਾ ਫਰੀਦ ਜੀ ਦਾ ਸ਼ਲੋਕ ਧਿਆਨ ਵਿੱਚ ਰੱਖਿਓ। ਦੇਖੋ, ਬਾਣੀ ਨੇ ਅਲੱਗ-ਅਲੱਗ ਤਰੀਕੇ ਮਨੁੱਖ ਨੂੰ ਸਮਝਾਇਆ ਵੀ ਤੇਰੇ ਦਿਲ ਦੇ ਵਿੱਚ ਰੋਸ਼ਨੀ ਹੋ ਜਾਵੇ। 50 ਨੰਬਰ ਸ਼ਲੋਕ ਹੈ ਜੀ ਬਾਬਾ ਫਰੀਦ ਜੀ ਦਾ। ਉਹਨਾਂ ਸ਼ਲੋਕਾਂ ਦੇ ਅਸੀਂ ਅਰਥ ਭਾਵ ਅਰਥ ਸਮਝੀਏ। ਬਾਬਾ ਫਰੀਦ ਜੀ ਬੜੀ ਕੀਮਤੀ ਗੱਲ ਕਰਦੇ ਹਨ। ਉਹ ਕਹਿੰਦੇ, ਫਰੀਦਾ ਕੰਨ ਮੁਸੱਲਾ, ਕੰਧੇ ਦੇ ਉੱਤੇ ਧਾਰਮਿਕ ਲੋਕਾਂ ਨੇ ਕੱਪੜਾ ਰੱਖਿਆ ਹੁੰਦਾ ਹੈ, ਗਲ ਦੇ ਵਿੱਚ ਪਾਇਆ ਹੁੰਦਾ ਹੈ, ਅਸੀਂ ਸਿਰਪਾਓ ਕਹਿ ਲਈਏ। ਧਾਰਮਿਕ ਲੋਕ ਦੀ ਦਿੱਖ ਦੀ ਪ੍ਰਭਾਵ ਦੇ ਵਿੱਚ ਹੈ ਉਹ ਬੰਦਾ, ਪ੍ਰਭਾਵ ਪਾ ਰਿਹਾ ਵੀ ਮੈਂ ਧਾਰਮਿਕ ਬੰਦਾ। ਫਰੀਦਾ ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਪਰ ਅੰਦਰ ਕੈਂਚੀ ਹੈ, ਅੰਦਰ ਨੀਤ ਬਦਨੀਤੀ ਹੈ, ਮਾੜੀ ਨੀਤ ਹੈ। ਗੁੜ ਬਾਤ, ਮੂੰਹ ਤੋਂ ਗੁੜ ਦੀਆਂ ਮਿੱਠੀਆਂ ਗੱਲਾਂ ਕਰਦਾ ਹੈ। ਕਿਸੇ ਨੂੰ ਮਿਲਦਾ ਬਿਲਕੁਲ ਉਂਗਲ ਨਾਲ ਉਂਗਲ ਜੋੜ ਕੇ, ਐਵੇਂ ਹੱਥ ਜੋੜ ਕੇ ਮੂੰਹ ਤੋਂ ਕਹਿੰਦਾ ਜੀ ਸਤਨਾਮ ਵਾਹਿਗੁਰੂ, ਮੂੰਹ ਤੋਂ ਕਹਿੰਦਾ ਵਾਹਿਗੁਰੂ ਜੀ, ਪਰ ਅੰਦਰ ਕੁਝ ਹੋਰ ਹੈ। ਦਿਲ ਕਾਤੀ ਗੁੜ ਬਾਤ, ਮੂੰਹ ਤੋਂ ਗੁੜ ਦੀਆਂ ਗੱਲਾਂ, ਅੰਦਰ ਕੈਂਚੀ ਹੈ, ਅੰਦਰ ਪਲੈਨਿੰਗ ਹੈ, ਅੰਦਰ ਸ਼ਰਾਰਤ ਹੈ। ਇਹ ਬੰਦੇ ਦੀ ਗੱਲ ਕੀਤੀ ਹੈ ਬਾਬਾ ਫਰੀਦ ਜੀ ਨੇ। ਬਹੁਤ ਵਾਰੀ ਤੁਸੀਂ ਤਲੰਬੇ ਦੀ ਧਰਤੀ ਤੇ ਭਾਈ ਸੱਜਣ ਦੀ ਸਾਖੀ ਸੁਣੀ ਸੀ, ਉਹ ਦਿਲ ਕਾਤੀ ਗੁੜਬਾਤ ਹੀ ਸੀ, ਸ਼ਰਾਂ ਖੋਲੀ ਸੀ, ਧਾਰਮਿਕ ਸ਼ਬਦ ਸਨ, ਧਾਰਮਿਕ ਭੇਖ ਸੀ, ਪਰ ਅੰਦਰ ਪਲੈਨਿੰਗ ਕੁਝ ਹੋਰ ਸੀ। ਐਵੇਂ ਹੀ ਸਾਡੇ ਸਮਾਜ ਵਿੱਚ ਥਾਂ ਥਾਂ ਦੇ ਉੱਤੇ ਧਾਰਮਿਕ ਸਥਾਨ, ਧਾਰਮਿਕ ਸ਼ਰਾਵਾਂ, ਧਾਰਮਿਕ ਲੋਕ, ਸੇਵਾ ਦੇ ਨਾਂ ਦੇ ਉੱਤੇ ਬਹੁਤ ਕੁਝ ਚੱਲਦਾ ਹੈ, ਪਰ ਦਿਲ ਕਾਤੀ ਗੁੜਬਾਤ। ਕਿੱਡੀ ਸੁਚੇਤਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਮਹਾਰਾਜ ਕਹਿੰਦੇ, ਫਰੀਦਾ ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਗੁੜਬਾਤ, ਬਾਹਰ ਦਿਸੈ ਚਾਨਣਾ, ਇੱਤੇ ਚਾਨਣ ਹੁੰਦਿਆਂ। ਕਿੰਨਾ ਚਾਨਣਾ ਹੈ ਜੀ, ਬਾਹਰ ਦਿਸੇ ਚਾਨਣਾ, ਪਰ ਦਿਲ ਅੰਧਿਆਰੀ ਰਾਤ, ਗੁਰ ਬਿਨ ਘੋਰ ਅੰਧਾਰ। ਅੰਦਰ ਅਗਿਆਨਤਾ ਹੈ, ਅੰਦਰੋਂ ਕੰਗਾਲਤਾ ਹੈ, ਅੰਦਰ ਹਨੇਰਾ ਹੈ। ਇਹਦਾ ਮਤਲਬ ਜਿੱਥੇ ਬਾਹਰ ਚਾਨਣਾ ਹੈ, ਬਾਹਰ ਚਾਨਣੇ ਦਾ ਅਰਥ ਜਿੱਥੇ ਬਾਹਰੋਂ ਅਸੀਂ ਪਰਸਨੈਲਿਟੀ ਦਿਖਾਉਂਦੇ ਹਾਂ, ਜਿੱਥੇ ਅਸੀਂ ਬਾਹਰੋਂ ਧਾਰਮਿਕ ਹੋਣ ਦਾ ਦਾਅਵਾ ਬੰਨ੍ਹਦੇ ਹਾਂ, ਜਿੱਥੇ ਸਾਡੇ ਵਿੱਚ ਬਾਹਰ ਤੌਰ ਤੇ ਧਾਰਮਿਕ ਗ੍ਰੰਥਾਂ ਦਾ ਬੋਲਬਾਲਾ ਹੈ, ਧਾਰਮਿਕ ਸ਼ਬਦਾਂ ਦਾ ਜ਼ਿਕਰ ਹੈ, ਉੱਥੇ ਸਾਡੇ ਅੰਦਰ ਵੀ ਗਿਆਨ ਪੈਦਾ ਹੋ ਜਾਵੇ। ਇਹ ਨਾ ਹੋਵੇ ਵੀ ਇੱਥੇ ਚਾਨਣ ਹੁੰਦਿਆਂ, ਚਾਨਣਾ ਤੇ ਇੰਨਾ ਹੋ ਗਿਆ, ਪਰ ਗੁਰ ਬਿਨ ਘੋਰ ਅੰਧਾਰ। ਇਹ ਨਾ ਹੋਵੇ ਦਿਲ ਕਾਤੀ ਗੁੜਬਾਤ। ਇਹ ਗੁਰੂ ਜੀ ਨੂੰ ਗੱਲ ਫੱਬਦੀ ਨਹੀਂ ਹੈ, ਗੁਰੂ ਅੰਗਦ ਸਾਹਿਬ ਮਹਾਰਾਜ, ਕਿਉਂਕਿ ਗੁਰੂ ਅੰਗਦ ਸਾਹਿਬ ਮਹਾਰਾਜ, ਇਹ ਵੀ ਬੇਨਤੀ ਹੈ ਵੀ ਜਿਸ ਗੁਰੂ ਜੀ ਦੀ ਤੁਸੀਂ ਬਾਣੀ ਪੜ੍ਹੋ, ਉਸ ਗੁਰੂ ਜੀ ਦੇ ਇਤਿਹਾਸ ਨੂੰ, ਜੀਵਨੀ ਨੂੰ ਵੀ ਜ਼ਰੂਰ ਧਿਆਨ ਵਿੱਚ ਰੱਖੋ। ਮਹਾਰਾਜ ਇਹ ਗੱਲਾਂ ਦੇਖ ਆਏ ਸਨ 28 ਸਾਲਾਂ ਤੱਕ। 1504 ਦੇ ਵਿੱਚ ਪਹਿਲੀ ਮੁਲਾਕਾਤ, 1504 ਦਾ ਜਨਮ ਹੈ ਜੀ, 28 ਸਾਲਾਂ ਦੀ ਉਮਰ 'ਚ 1532 ਈਸਵੀ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਮਿਲਾਪ ਹੁੰਦਾ ਹੈ। ਤੇ 28 ਸਾਲਾਂ ਦਾ ਜੋ ਦੇਖਿਆ ਸੀ ਗੁਰੂ ਅੰਗਦ ਸਾਹਿਬ ਜੀ ਨੇ, ਬਾਹਰ ਦਿਸੇ ਚਾਨਣਾ, ਧਾਰਮਿਕ ਸਥਾਨ, ਧਾਰਮਿਕ ਲੋਕ, ਜੋ ਬਾਹਰ ਚਾਨਣਾ ਉਹਨਾਂ ਵੇਖਿਆ ਵੀ ਉਹ ਤਾਂ ਕਹਿੰਦੇ ਇੱਥੇ ਚਾਨਣ ਹੁੰਦੇ ਆ, ਪਰ ਗੁਰੂ ਦੇ ਗਿਆਨ ਤੋਂ ਬਿਨਾਂ ਸੁਰਤ ਤੇ ਖਾਲੀ ਰਹਿ ਗਈ, ਸੋਚ ਤੇ ਖਾਲੀ ਰਹਿ ਗਈ, ਸੋਚ ਵਿੱਚ ਕੋਈ ਗਿਆਨ ਦੀ ਗੱਲ ਹੀ ਨਹੀਂ ਹੈ। ਉਹ ਬਾਹਰੀ ਲੋਕ ਗੁੰਮਰਾਹ ਕਰਦੇ ਗਏ, ਲੁੱਟਦੇ ਗਏ। ਤੁਸੀਂ ਧਿਆਨ ਦਿਓ, ਕੇਵਲ ਧਾਰਮਿਕ ਲੋਕਾਂ ਦੀ ਗੱਲ ਨਹੀਂ ਚੱਲ ਰਹੀ, ਖਿਆਲ ਕਰਿਓ। ਆਪਾਂ ਆਪਣੇ ਨਗਰਾਂ 'ਚ, ਪਿੰਡਾਂ 'ਚ, ਪੰਜਾਬ ਦੇ ਵਿੱਚ ਝਾਤ ਮਾਰੀਏ, ਛੋਟੇ-ਛੋਟੇ ਬਿਜ਼ਨਸ ਦੇ ਨਾਮ ਦੇ ਉੱਤੇ ਲੋਕਾਂ ਨੇ ਇੱਥੇ ਚਾਨਣ ਹੁੰਦਿਆਂ ਬਾਹਰੋਂ ਚਾਨਣਾ ਵਿਖਾਇਆ, ਟਾਈ ਲਾ ਕੇ, ਕੋਟ ਪੈਂਟ ਪਾ ਕੇ, ਕਹਿੰਦੇ ਦੋ ਬੰਦੇ ਹੋਰ ਜੋੜ ਦੋ ਨਾਲ। ਉਹ ਜਿਹੜਾ ਬੰਦਾ ਆਪ ਫਸਿਆ ਹੁੰਦਾ, ਉਹਨਾਂ ਦੀ ਬਾਹਰਲੀ ਪਰਸਨੈਲਿਟੀ ਦੇਖ ਕੇ ਤੇ ਚਾਨਣ ਹੁੰਦਿਆਂ ਉਹ ਬੰਦਾ ਵਿੱਚ ਪੈਸੇ ਫਸਾ ਦਿੰਦਾ ਹੈ।
ਹੁਣ ਉਹ ਫਸਿਆ ਹੋਇਆ ਬੰਦਾ ਜੇ ਅੱਗੋਂ ਦੋ ਬੰਦੇ ਲੱਭੇਗਾ ਰਿਸ਼ਤੇਦਾਰੀ, ਦੋਸਤ ਸਰਕਲ ਚੋਂ, ਤਾਂ ਉਹਦਾ ਥੋੜ੍ਹਾ ਬਹੁਤਾ ਬਚਾਅ ਹੋਏਗਾ। ਉਹਨੂੰ ਚੈਨ ਬਣਾਉਣੀ ਪੈਂਦੀ ਹੈ। ਕਿੱਡਾ ਵੱਡਾ ਕਾਰੋਬਾਰ ਸਾਡੇ ਨਗਰਾਂ 'ਚ ਚੱਲਿਆ ਜੀ। ਕਿਉਂ? ਕਿਉਂ ਅਸੀਂ ਉਹ ਲੋਕ ਜੂਨ ਮਈ ਦੇ ਮਹੀਨੇ ਗਰਮੀ ਦੇ ਵਿੱਚ ਵੀ ਪੈਂਟ ਕੋਟ ਪਾ ਕੇ ਟਾਈ ਲਾ ਕੇ ਫਿਰਦੇ ਸਨ। ਉਹ ਸਾਨੂੰ ਸੋਹਣੀ ਲੱਗਦੀ ਸੀ ਵੀ ਵਾਹ ਵੀ ਵਾਹ, ਇੰਨਾ ਅਮੀਰ ਬੰਦਾ, ਇੰਨਾ ਪੈਸਾ ਕਮਾਇਆ। ਉਹ ਹਜ਼ਾਰਾਂ ਦੀ, ਸੈਂਕੜਿਆਂ ਦੀ, ਛੋਟੀ ਮੋਟੀ ਪੈਸਿਆਂ ਦੀ ਗੱਲ ਨਹੀਂ ਕਰਦੇ ਸੀ। ਖੁਦਾ ਨਾ ਖਾਸਤਾ ਉਹ ਕਹਿੰਦੇ ਹੁੰਦੇ ਸਨ ਲੱਖਾਂ ਦੀਆਂ ਗੱਲਾਂ, ਤੁਹਾਡਾ ਇੰਨੇ ਮਹੀਨੇ ਦੇ ਵਿੱਚ ਇੰਨਾ ਲੱਖ ਆ ਜਾਏਗਾ। ਇਹਨੂੰ ਕਹਿੰਦੇ ਨੇ ਬਾਹਰ ਦਿਸੇ ਚਾਨਣਾ, ਪਰ ਅੰਦਰ ਸ਼ਰਾਰਤ, ਅੰਦਰ ਲੁੱਟ, ਦਿਲ ਅੰਧਿਆਰੀ ਰਾਤ, ਅੰਦਰ ਅਗਿਆਨਤਾ। ਅਸੀਂ ਲੋਕ ਗੁੰਮਰਾਹ ਹੋ ਗਏ, ਅਸੀਂ ਲੋਕ ਲੁੱਟੇ ਗਏ। ਕੇਵਲ ਧਾਰਮਿਕ ਲੋਕਾਂ ਨੇ ਹੀ ਨਹੀਂ ਗੁੰਮਰਾਹ ਕੀਤਾ, ਸਮਾਜ ਦੇ ਹਰ ਇੱਕ ਪਹਿਲੂ ਦੇ ਵਿੱਚ ਅਸੀਂ ਵੇਖ ਸਕਦੇ ਹਾਂ, ਬੰਦਾ ਬਾਹਰੋਂ ਪਰਸਨੈਲਿਟੀ ਦਿਖਾਉਂਦਾ ਹੈ, ਬਾਹਰੋਂ ਟੋਰ ਦਿਖਾਉਂਦਾ ਹੈ, ਪਰ ਅਸੀਂ ਇਹ ਵੇਖਣਾ ਵੀ ਉਹਦੇ ਦਿਲ ਦੇ ਅੰਦਰ ਅਮੀਰੀ ਹੈ, ਦਿਲ ਦੇ ਵਿੱਚ ਕਿਤੇ ਕੰਗਾਲਤਾ ਤੇ ਨਹੀਂ। ਇਹ ਗੱਲ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਸਮਝਾ ਰਹੇ ਨੇ। ਇੱਥੇ ਚਾਨਣ ਹੁੰਦੇ ਆ। ਜਿਹੜਾ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੈ, ਦੇਖੋ ਕਿੰਨਾ ਸੋਹਣਾ ਸਾਨੂੰ ਮਰਿਆਦਕ ਸ਼ਬਦ ਮਿਲਿਆ ਹੈ। ਤੜਕਸਾਰ ਜਦੋਂ ਗੁਰੂ ਕਾ ਸਿੱਖ ਉੱਠਦਾ ਹੈ, ਬਾਣੀ ਦਾ ਪ੍ਰਕਾਸ਼ ਕਰਦਾ ਹੈ। ਆਪਾਂ ਕਹਿੰਦੇ ਜੀ ਬਾਣੀ ਦਾ ਪ੍ਰਕਾਸ਼ ਹੋ ਗਿਆ। ਆਪਾਂ ਇਹ ਵੀ ਕਹਿੰਦੇ ਵੀ ਬਾਬਾ ਬੁੱਢਾ ਜੀ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕਹਿਣ ਦੇ ਉੱਤੇ ਪੋਥੀ ਪਰਮੇਸ਼ਰ ਕੇ ਥਾਨ ਦਾ ਪ੍ਰਕਾਸ਼ ਕੀਤਾ। 1604 ਈਸਵੀ ਨੂੰ ਪਹਿਲਾ ਪ੍ਰਕਾਸ਼। ਉਹ ਪ੍ਰਕਾਸ਼ ਸ਼ਬਦ ਜਿਹੜਾ ਕਿੰਨਾ ਕੀਮਤੀ ਆਇਆ ਹੈ। ਹੋਰ ਸੁਣੋ ਤੁਸੀਂ, ਜਦੋਂ ਵੀ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ, ਬਾਕੀ ਗੁਰੂ ਸਾਹਿਬਾਨ, ਭਗਤ ਸਾਹਿਬਾਨਾਂ ਦੀ ਆਪਾਂ ਪ੍ਰਕਾਸ਼ ਦਿਹਾੜੇ ਦੀ ਗੱਲ ਕਰਦੇ ਹਾਂ, ਆਪਾਂ ਕਹਿੰਦੇ ਜੀ ਅੱਜ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਉਹ ਪ੍ਰਕਾਸ਼ ਸ਼ਬਦ ਕਿੰਨਾ ਸੋਹਣਾ ਜੀ, ਪ੍ਰਕਾਸ਼। ਕੀ ਪ੍ਰਕਾਸ਼ ਕਹਿਣ ਨਾਲ, ਪ੍ਰਕਾਸ਼ ਦਿਹਾੜੇ ਮਨਾਉਣ ਨਾਲ ਅਸੀਂ ਵੀ ਪ੍ਰਕਾਸ਼ਵਾਨ ਹੋਏ ਹਾਂ, ਅਸੀਂ ਵੀ ਰੋਸ਼ਨੀ ਵਾਲੇ ਹੋਏ ਹਾਂ? ਗੱਲ ਤੇ ਇਹ ਵੇਖਣੀ ਸੀ, ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਤੇ ਰੋਜ਼ ਹੋ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਗੁਰ ਜਾਗਤਾ ਹੈ ਦਿਓ, ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਤੇ ਰੋਜ਼ ਹੋ ਰਿਹਾ ਹੈ। ਅਸੀਂ ਰੋਸ਼ਨੀ ਲਈ ਹੈ ਜਾਂ ਨਹੀਂ ਲਈ? ਇਹ ਤਾਂ ਹੋਏ ਵੀ ਇੱਥੇ ਚਾਨਣ ਹੁੰਦੇ ਆ। ਇੱਕ ਇੱਕ ਪਿੰਡ ਦੇ ਵਿੱਚ ਚਾਰ ਚਾਰ ਗੁਰੂ ਘਰ, ਗੁਰਦੁਆਰਾ ਸਾਹਿਬ, ਕਿੰਨੇ ਕਿੰਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਨੇ। ਇੱਥੇ ਚਾਨਣ ਹੁੰਦੇ ਆ, ਕਿਤੇ ਇਹ ਤਾਂ ਨਹੀਂ ਵੀ ਗੁਰ ਬਿਨ ਘੋਰ ਅੰਧਾਰ। ਪਰ ਜਦੋਂ ਅਸੀਂ ਕਿਸੇ ਨੂੰ ਮਿਲਦੇ ਆ, ਵਿਚਰਦੇ ਆ, ਉਹ ਸਿਰਫ ਗੱਲਾਂ ਹੀ ਨੇ।
ਅੰਦਰ ਗੁਰੂ ਦੀ ਰੋਸ਼ਨੀ ਦਾ ਜ਼ਿਕਰ ਹੈ ਹੀ ਨਹੀਂ, ਇਹ ਤੇ ਨਹੀਂ ਨਾ। ਇਹਦਾ ਮਤਲਬ ਜੇ ਗੁਰੂ ਦਾ ਪ੍ਰਕਾਸ਼ ਹੈ, ਉਹਦਾ ਰੋਸ਼ਨੀ ਦਾ ਆਨੰਦ ਵੀ ਅਸੀਂ ਲੈਣਾ ਹੈ, ਗਿਆਨਵਾਨ ਵੀ ਅਸੀਂ ਹੋਣਾ ਹੈ। ਜੇ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਸਿਰਫ ਇਹ ਨਹੀਂ ਜੀ ਮੇਰੇ ਗਲ ਸਰੋਪਾ ਪਾ ਦਿਓ, ਅੱਜ ਮਹਾਰਾਜ ਦੇ 550 ਪ੍ਰਕਾਸ਼ ਦਿਹਾੜੇ ਦੇ ਉੱਤੇ 550 ਕਿਲੋ ਦਾ ਕੇਕ ਲੈ ਕੇ ਆਇਆ ਮੈਂ, ਇਹ ਨਹੀਂ। ਮੈਂ ਫਲਾਣੇ ਸਥਾਨ ਦੇ ਉੱਤੇ ਸੋਨੇ ਦੀ ਘੜੀ ਦਾਨ ਕਰ ਦਿੱਤੀ ਜੀ ਪ੍ਰਕਾਸ਼ ਸਥਾਨ ਦੇ ਉੱਤੇ, ਕਰੋੜਾਂ ਦੇ ਫੁੱਲਾਂ ਦਾ ਮੈਂ ਦਾਨ ਕਰ ਦਿੱਤਾ ਜੀ ਪ੍ਰਕਾਸ਼ ਦਿਹਾੜੇ ਦੇ ਉੱਤੇ। ਨਹੀਂ, ਇਹਦਾ ਮਤਲਬ ਬਾਹਰੀ ਪ੍ਰਕਾਸ਼ ਇੱਥੇ ਚਾਨਣ ਹੁੰਦੇ ਆ ਕਿ ਅਸੀਂ ਸਿਰਫ ਇਹਨਾਂ ਗੱਲਾਂ ਕਰਕੇ ਹੀ ਮਸ਼ਹੂਰ ਹੋਣਾ ਹੈ। ਲਿਆਕਤ, ਸੂਝਤਾ ਸਾਡੇ ਵਿੱਚ ਗੁਰੂ ਦੇ ਗਿਆਨ ਦੀ ਰੋਸ਼ਨੀ ਹੈ ਜਾਂ ਨਹੀਂ? ਇਹ ਤੇ ਨਹੀਂ ਵੀ ਇੱਥੇ ਚਾਨਣ ਹੁੰਦੇ ਆ, ਗੁਰ ਬਿਨ ਘੋਰ ਅੰਧਾਰ। ਕੁਝ ਸਾਲਾਂ ਪਹਿਲਾਂ ਜੀ ਇੱਕ ਕਵਿਤਾ ਲਿਖੀ ਸੀ, ਮੈਂ ਤੁਹਾਡੇ ਨਾਲ ਉਹ ਸਾਂਝੀ ਕਰਨਾ ਚਾਹੁੰਦਾ, ਕਿਉਂਕਿ ਇਸੇ ਵਿਸ਼ੇ ਦੇ ਉੱਤੇ ਉਹ ਯਾਦ ਆਈ ਵੀ ਆਇਆ ਫਿਰ ਪ੍ਰਕਾਸ਼ ਦਿਹਾੜਾ, ਪਰ ਬੈਠੇ ਆ ਵਿੱਚ ਹਨੇਰੇ। ਗੁਰਮਤਿ ਧਾਰਨ ਨਹੀਂ ਕਰਨੀ, ਜਾਂਦੇ ਹਾਂ ਸੰਤਾਂ ਦੇ ਡੇਰੇ, ਜਾਂਦੇ ਹਾਂ ਬਾਬਿਆਂ ਦੇ ਡੇਰੇ। ਵੀ ਸਾਡੇ ਹਾਲਾਤ ਇਹ ਹਨ। ਮਹਾਰਾਜ ਗੁਰੂ ਅੰਗਦ ਸਾਹਿਬ ਮਹਾਰਾਜ ਕਹਿ ਰਹੇ ਨੇ, ਇੱਥੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਕਿ ਗੁਰੂ ਤੋਂ ਬਿਨਾਂ ਕਿਤੇ ਅਸੀਂ ਅਗਿਆਨੀ ਤੇ ਨਹੀਂ, ਗੁਰੂ ਦੇ ਗਿਆਨ ਤੋਂ ਬਿਨਾਂ ਕਿਤੇ ਸਾਡੇ ਅੰਦਰ ਹਨੇਰਾ ਤੇ ਨਹੀਂ। ਸਾਡੇ ਇਹ ਹਾਲਾਤ ਹਨ। ਆਇਆ ਫਿਰ ਪ੍ਰਕਾਸ਼ ਦਿਹਾੜਾ, ਪਰ ਬੈਠੇ ਆਂ ਵਿੱਚ ਹਨੇਰੇ, ਗੁਰਮਤਿ ਧਾਰਨ ਨਹੀਂ ਕਰਨੀ, ਜਾਂਦੇ ਆਂ ਸੰਤਾਂ ਦੇ ਡੇਰੇ, ਜਾ ਆਨੇ ਆਂ ਬਾਬਿਆਂ ਦੇ ਡੇਰੇ। ਸੁਣ ਨਹੀਂ ਸਕਦੇ ਗੱਲਾਂ ਖਰੀਆਂ, ਕੰਧਾਂ ਫੋਟੋ ਨਾਲ ਨੇ ਭਰੀਆਂ, ਮਹਾਂਪੁਰਖਾਂ ਤੇ ਆਸਾਂ ਧਰੀਆਂ, ਅੰਦਰੋਂ ਸਾਡੀ ਜ਼ਮੀਰਾਂ ਮਰੀਆਂ। ਗੁਰੂ ਗ੍ਰੰਥ ਲੜ ਲੱਗ ਨਹੀਂ ਸਕਦੇ, ਤਾਂਹੀਓ ਬਾਬੇ ਬਣ ਬੈਠੇ ਨੇ ਬਥੇਰੇ। ਆਇਆ ਫਿਰ ਪ੍ਰਕਾਸ਼ ਦਿਹਾੜਾ, ਪਰ ਬੈਠੇ ਆਂ ਵਿੱਚ ਹਨੇਰੇ। ਅਖੰਡ ਪਾਠ ਸੀ ਬੁੱਕ ਕਰਾਈਏ, ਬਾਣੀ ਨਾਲ ਖੁਦ ਸਾਂਝ ਨਾ ਪਾਈਏ, ਪੰਜ ਪੰਚਮੀਆਂ ਸੁੱਖ ਨਾਲ ਨਹਾਈਏ, ਗੁੱਟ 'ਚ ਧਾਗਾ ਨਗ ਉਂਗਲੀ ਪਾਈਏ, ਬੀਪਰ ਰੀਤ ਦੇ ਆ ਪੱਕੇ ਧਾਰਨੀ, ਪਰ ਕਹਿਲਾਣਾ ਚਾਹੁੰਦੇ ਆ ਸਿੱਖ ਤੇਰੇ। ਆਇਆ ਫਿਰ ਪ੍ਰਕਾਸ਼ ਦਿਹਾੜਾ, ਪਰ ਬੈਠੇ ਆ ਵਿੱਚ ਹਨੇਰੇ। ਇੱਥੇ ਚਾਨਣ ਹੁੰਦੇ ਆ, ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਸਾਡੇ ਕੋਲ ਅਗਿਆਨਤਾ ਹੈ, ਗੁਰੂ ਤੋਂ ਗਿਆਨ ਤੋਂ ਬਿਨਾਂ ਅਸੀਂ ਭਟਕ ਰਹੇ ਹਾਂ। ਇਹ ਤੋਂ ਇਲਾਵਾ ਹੋਰ ਸਾਡੇ ਕੀ ਹਾਲਾਤ ਹਨ, ਸਾਡੇ ਵਿੱਚ ਕੀ ਸ਼ੋਰ ਹੈ, ਇਹ ਅਸੀਂ ਸਮਝਣਾ ਹੈ। ਤੋ ਬੇਨਤੀ ਸੀ ਜੀ, ਜਿਹੜਾ ਸਤਿਗੁਰੂ ਜੀ ਨੇ ਪਾਵਨ ਸ਼ਲੋਕ ਸਾਨੂੰ ਬਖਸ਼ਿਸ਼ ਕੀਤਾ ਹੈ, ਇਹਦਾ ਅਰਥ ਇਹ ਹੈ ਕਿ ਬਾਹਰੀ ਤੌਰ ਦੇ ਉੱਤੇ ਬਹੁਤ ਚਾਨਣਾ ਹੈ, ਚਾਨਣੇ ਦੀ ਘਾਟ ਨਹੀਂ ਹੈ, ਚਾਨਣਾ ਹੀ ਚਾਨਣਾ ਹੈ। ਪਰ ਇਹ ਨਾ ਹੋਵੇ ਵੀ ਸਾਡੇ ਅੰਦਰ ਕੋਈ ਗਿਆਨ ਦੀ ਰੋਸ਼ਨੀ ਨਾ ਹੋਵੇ।
ਗੁਰੂ ਅੰਗਦ ਸਾਹਿਬ ਕਹਿੰਦੇ ਨੇ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਜੇ ਅਸੀਂ ਗੁਰੂ ਦਾ ਗਿਆਨ ਧਾਰਨ ਨਹੀਂ ਕੀਤਾ, ਫਿਰ ਬਾਹਰੀ ਚਾਨਣੇ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਬਾਹਰੀ ਚਾਨਣਾ ਭੇਖ ਨੂੰ ਕਿਹਾ ਗਿਆ ਹੈ, ਬਾਹਰੀ ਚਾਨਣਾ ਧਾਰਮਿਕ ਦਿਖਾਵੇ ਨੂੰ ਕਿਹਾ ਗਿਆ ਹੈ, ਬਾਹਰੀ ਚਾਨਣਾ ਅਸੀਂ ਜੋ ਧਰਮੀ ਬਣਨ ਦਾ, ਇੱਕ ਹੁੰਦਾ ਹੈ ਧਰਮੀ ਹੋਣਾ, ਇੱਕ ਹੁੰਦਾ ਹੈ ਬਣਨਾ। ਅਸੀਂ ਰੂਹ ਤੋਂ ਮਨ ਕਰਕੇ, ਸੁਰਤ ਕਰਕੇ ਗੁਰੂ ਦੇ ਗਿਆਨ ਵਾਲੀ, ਵਿਚਾਰ ਵਾਲੀ ਗੱਲ ਕਰਨੀ ਹੈ। ਤੋ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਇਸ ਪਾਵਨ ਸ਼ਲੋਕ ਵਿੱਚ ਸਾਨੂੰ ਸੁਚੇਤ ਕੀਤਾ ਹੈ, ਸਾਨੂੰ ਇਹ ਸਮਝ ਦਿੱਤੀ ਹੈ ਕਿ ਜਿੱਥੇ ਅਸੀਂ ਬਾਹਰੀ ਤੌਰ ਤੇ ਸਤਿਗੁਰਾਂ ਦੇ ਨਾਲ ਜੁੜੇ ਹੋਏ ਕਹਿੰਦੇ ਹਾਂ, ਮਾਣ ਵੀ ਮਹਿਸੂਸ ਕਰਨੇ ਹਾਂ ਅਸੀਂ, ਉੱਥੇ ਅਸੀਂ ਅੰਦਰੋਂ ਵੀ ਸਤਿਗੁਰੂ ਦੇ ਨਾਲ ਜੁੜੇ ਹੋਈਏ। ਇਹ ਨਾ ਹੋਵੇ ਵੀ ਇੱਥੇ ਚਾਨਣ ਹੁੰਦਿਆਂ ਬਾਹਰੋਂ ਸਰਦਾਰੀ ਹੈ, ਬਾਹਰੋਂ ਦਸਤਾਰ ਹੈ, ਬਾਹਰੋਂ ਪੰਜ ਕਕਾਰ ਨੇ, ਕਿਉਂਕਿ ਅੱਗੇ ਅੱਗੇ ਆਪਾਂ ਪੜ੍ਹਾਂਗੇ, ਚੌਕੜ ਮੁੱਲ ਨਾ ਆਇਆ ਬੈ ਚੌਂਕੇ ਪਾਇਆ, ਵੀ ਕੁਝ ਪੈਸਿਆਂ ਦਾ ਜਨੇਊ ਖਰੀਦ ਕੇ ਪਾ ਲਿਆ, ਉਹ ਗੱਲਾਂ ਸਾਡੇ ਤੇ ਵੀ ਲੱਗਣਗੀਆਂ, ਉਹ ਸਾਡੇ ਤੇ ਵੀ ਗੱਲ ਲੱਗਣਗੀਆਂ। ਤਾਂ ਕਰਕੇ ਗੁਰੂ ਜੀ ਕਹਿੰਦੇ ਇਹ ਨਾ ਹੋਵੇ ਵੀ ਬਾਹਰੀ ਤੌਰ ਤੇ ਅਸੀਂ ਚਾਨਣਾ ਦਿਖਾਉਂਦੇ ਰਹਿ ਜਾਈਏ ਤੇ ਅੰਦਰ ਸਾਡੇ ਵਿੱਚ ਉਹ ਗੱਲਬਾਤ ਨਾ ਹੋਵੇ, ਅੰਦਰੋਂ ਅਸੀਂ ਜਿਹੜਾ ਅਗਿਆਨਤਾ ਦੇ ਧਾਰਨੀ ਹੋਈਏ। ਸੋ ਇਹ ਆਪਾਂ ਪਾਵਨ ਸ਼ਲੋਕ ਸਾਂਝਾ ਕਰ ਰਹੇ ਸੀ। ਮਹਾਰਾਜ ਕਹਿੰਦੇ, ਜੇ ਸਉ ਚੰਦਾ ਉਗਵਹਿ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇੰਨੀ ਬੇਨਤੀ ਪ੍ਰਵਾਨ ਕਰਨੀ। ਅਗਲਾ ਪਾਵਨ ਸ਼ਲੋਕ ਆਪਾਂ ਕੱਲ੍ਹ ਨੂੰ ਸਾਂਝਾ ਕਰਾਂਗੇ ਜੀ। ਆਪ ਸੰਗਤਾਂ ਨੂੰ ਬੇਨਤੀ, ਇਸੇ ਤਰ੍ਹਾਂ ਆਪ ਜੀ ਨੇ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ, ਕਿਉਂਕਿ ਜੋ ਬਾਣੀ ਅਸੀਂ ਪੜ੍ਹਦੇ ਹਾਂ, asakivaar ਆਪਾਂ ਸੁਣਦੇ ਹਾਂ, ਸਾਡੇ ਇਤਿਹਾਸਿਕ ਸਥਾਨਾਂ ਤੇ, ਹੋਰ ਬਹੁਤ ਵੱਡੇ ਸਥਾਨਾਂ ਦੇ ਉੱਤੇ ਜਿੱਥੇ ਇਸ ਬਾਣੀ ਦਾ ਕੀਰਤਨ ਹੁੰਦਾ ਹੈ, ਉੱਥੇ ਇਹਨਾਂ ਸ਼ਲੋਕਾਂ ਦੀ, ਇਹਨਾਂ ਬਾਣੀ ਦੇ ਬਚਨਾਂ ਦੀ ਸਾਡੀ ਸਟੱਡੀ ਚਾਹੀਦੀ ਹੈ। ਅਸਲ ਵਿੱਚ ਇਹ ਬਾਣੀ ਰੋਜ਼ ਦੇ ਵਿੱਚ ਹੀ ਸ਼ਾਇਦ ਤਾਂ ਗਾਇਨ ਕੀਤੀ ਹੋਵੇ ਵੀ ਜਿਹੜੇ ਸਾਡੇ ਰੋਜ਼ ਦੇ ਵਹਿਮ ਕਰਮ ਕਾਂਡ ਨੇ, ਜਿਹੜੀ ਅਸੀਂ ਰੋਜ਼ ਦੀ ਸੋਚ ਲੈ ਕੇ ਚੱਲ ਰਹੇ ਹਾਂ, ਉਹਦੇ ਵਿੱਚ ਨਿਖਾਰ ਆ ਸਕੇ, ਉਹ ਵਹਿਮ ਭਰਮ ਨੂੰ ਖਤਮ ਕਰ ਸਕੇ। ਇਹਦਾ ਮਤਲਬ ਹੈ ਇਹ ਰੋਜ਼ ਦੀ ਬਾਣੀ ਸਾਡੀ ਸੁਰਤ ਦੀ ਇੱਕ ਸਟੱਡੀ ਸੀ, ਪਰ ਅਸੀਂ ਇਹਨੂੰ ਸਿਰਫ ਸੁਣਨ ਤੱਕ ਜਾਂ ਪੜ੍ਹਨ ਤੱਕ ਸੀਮਤ ਰਹਿ ਗਏ। ਇਹਦੇ ਤੱਤ ਨੂੰ, ਇਸ ਵਿਚਾਰ ਨੂੰ ਅਸੀਂ ਅੰਦਰ ਤੱਕ ਲੈ ਕੇ ਨਹੀਂ ਗਏ। ਤਾਂ ਕਰਕੇ ਆਪਾਂ ਗੁਰੂ ਦੀ ਵਿਚਾਰ ਨੂੰ ਧਾਰਨ ਕਰ ਸਕੀਏ, ਕਿਵੇਂ ਪਖੰਡਵਾਦ ਸਤਿਗੁਰ ਨੇ ਇਸ ਬਾਣੀ ਦੇ ਦੁਆਰਾ ਖਤਮ ਕੀਤਾ ਹੈ, ਉਹਨੂੰ ਲਾਗੂ ਕਰ ਸਕੀਏ।